ਕਿੰਨੀ ਥੜਮ ਥੜਮ ਰੱਖਦੇ ਹੋ ਇੱਟਾਂ, ਧੀਰੇ ਸੇ ਰੱਖੋ। ਕਿੰਨੀ ਜ਼ੋਰ ਦੀ ਆਵਾਜ਼ ਆਉਂਦੀ ਆ।
ਉਹ ਸਾਰਿਆਂ ਨੂੰ ਹੈਪੀ ਦੀਵਾਲੀ, ਹੈਪੀ ਦੀਵਾਲੀ ਪੁੱਤੂ, ਹੈਪੀ ਦੀਵਾਲੀ ਮੇਰੇ ਹਾਬੀ ਨਾਲ। ਸੋ ਗਾਇਜ਼, ਦੇਖ ਸਕਦੇ ਹੋ ਚਾਹ ਮੈਂ
ਤਾਂ ਕੀਤੀਆਂ, ਕਿਤੇ ਕਿਸੇ ਤੋਂ ਫੋਨ ਲਵਾਣੇ, ਕਿਸੇ ਕਿਸੇ ਤੋਂ ਫੋਨ ਲਵਾਣੇ। ਆ ਗੁਰਪ੍ਰੀਤ ਜਿਹੜਾ ਬੈਠਾ ਹੁੰਦਾ ਆ, ਇਹ ਵੀ ਮੈਨੂੰ ਮੈਸੇਜ, ਪਤਾ ਜਿਹੜਾ ਹੁਣ ਗਲਤ ਬੋਲਦਾ, ਇਹ ਜਿਹੜਾ ਮੈਸੇਜ ਕਰਦਾ ਸੀ, ਗਾਇਸ ਭੈਣੇ ਸਤਿ ਸ਼੍ਰੀ ਅਕਾਲ, ਸਕਰੀਨਸ਼ਾਟ ਮੈਂ।
रुको जरा, सबर करो।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਚਾਹ ਬਣ ਰਹੀ ਹੈ, ਦੇਖ ਸਕਦੇ ਹੋ। ਸਾਰਿਆਂ ਨੂੰ ਹੈਪੀ ਦੀਵਾਲੀ, ਹੈਪੀ ਦੀਵਾਲੀ ਪੁੱਤੂ, ਹੈਪੀ ਦੀਵਾਲੀ ਮੇਰੇ ਹਾਬੀ ਨਾਲ। ਸੋ ਗਾਇਜ਼, ਦੇਖ ਸਕਦੇ ਹੋ ਚਾਹ ਮੈਂ ਧਰੀ ਹੋਈ ਹੈ ਤੇ ਟਾਈਮ ਕਿੰਨਾ ਹੋਇਆ? ਟਾਈਮ ਦੱਸਿਓ ਕਿੰਨਾ? ਹੁਣ ਉੱਠਿਆ ਸੀ, ਹੁਣ ਇੰਨੀ ਲੇਟ। ਸੋ ਗਾਇਜ਼, ਜਲਦੀ ਜਲਦੀ ਆਪਾਂ ਬਣਾਉਂਦੇ ਹਾਂ ਚਾਹ ਤੇ ਉਸ ਤੋਂ ਬਾਅਦ ਆਪਾਂ ਸੋਹਣੇ ਸੋਹਣੇ ਅੱਜ ਬਣਦੇ ਆ ਤੇ ਬਟ ਸ਼ਾਮ ਨੂੰ ਹੀ ਹੈ ਦੀਵਾਲੀ ਦਾ ਹਨਾ ਦੇਖਣ ਵਾਲੀ।
ਉਧਰ ਪਿਓ ਦੀ ਚਿਤਾ ਚੋਂ ਧੂੰਆਂ ਉੱਠ ਰਿਹਾ ਸੀ ਤੇ ਇੱਧਰ ਹੈਪੀ ਦੀਵਾਲੀ ਵਿਸ਼ ਹੋ ਰਹੀ ਆ। ਦੀਵਾਲੀ ਤੋਂ ਇੱਕ ਦਿਨ ਪਹਿਲਾਂ ਮਹਿਕ ਦੇ ਫਾਦਰ ਦੀ ਡੈਥ ਹੋਈ ਤੇ ਤੁਸੀਂ ਆਪ ਹਿਸਾਬ ਲਾ ਲਓ, ਤੁਹਾਨੂੰ ਕੀ ਲੱਗਦਾ ਇਹਦੇ ਤੱਕ ਖਬਰ ਨਹੀਂ ਪਹੁੰਚੀ ਹੋਊ? ਇਹਦੀ ਆਪਦੇ ਘਰੇ ਗੱਲ ਹੁੰਦੀ ਸੀ। ਉਸ ਤੋਂ ਦੋ ਦਿਨ ਪਹਿਲਾਂ ਇਹਨਾਂ ਦੀ ਮੰਮੀ ਇਹਨਾਂ ਨੂੰ ਕਿਚਨ ਦਾ ਸਾਰਾ ਸਮਾਨ ਦੇ ਕੇ ਗਈ ਤੇ ਮਦਰ ਨੇ ਇਹਨਾਂ ਨੂੰ ਸਭ ਕੁਝ ਦੱਸਿਆ ਨਾ ਹੋਊ। ਈਵਨ ਕਿ ਉਦੋਂ ਤੱਕ ਤਾਂ ਸੋਸ਼ਲ ਮੀਡੀਆ ਤੇ ਵੀ ਨਿਊਜ਼ ਆ ਗਈ ਸੀ। ਤੇ ਚਲੋ ਇੱਕ ਸੈਕਿੰਡ ਲਈ ਮੰਨ ਵੀ ਲਈਏ ਕਿ ਮਹਿਕ ਨੂੰ ਪਤਾ ਨਹੀਂ ਸੀ, ਤਾਂ ਫਿਰ ਵੀ ਇਹਦੀ ਜ਼ਮੀਰ ਇੰਨੀ ਮਰੀ ਹੋਈ ਆ ਵੀ ਇਹਨੇ ਹੁਣ ਉਹ ਵਲੌਗ ਅਪਲੋਡ ਕਰਤਾ ਉਸ ਦਿਨ ਦਾ ਜਿਹੜੇ ਦਿਨ ਇਹਦੇ ਫਾਦਰ ਦਾ ਸੰਸਕਾਰ ਹੋਇਆ ਸੀ। ਇਸ ਤੋਂ ਵੱਡੀ ਬੇਸ਼ਰਮੀ ਤੇ ਪੱਥਰ ਦਿਲੀ ਕੀ ਹੋਊਗੀ? ਜਿਹੜੇ ਘਰ ਦੇ ਵਿੱਚ ਬੰਦਾ ਮਰਦਾ ਲੋਕ ਰੋਟੀ ਤੱਕ ਨਹੀਂ ਖਾਂਦੇ ਤੇ ਇਹ ਆਪਦੇ ਹਸਬੈਂਡ ਨਾਲ ਖੁਸ਼ੀਆਂ ਵੰਡੀ ਜਾਂਦੀ ਆ, ਜਿਵੇਂ ਪਿਓ ਨਹੀਂ ਗਿਆ, ਇਹਦੀ ਜ਼ਿੰਦਗੀ ਦੇ ਵਿੱਚੋਂ ਕੋਈ ਟੈਕਸ ਹਟ ਗਿਆ ਹੋਵੇ।
ਤੇ ਦੀਵੇ ਲਏ ਆ, ਦੇਖ ਸਕਦੇ ਹੋ ਤੁਸੀਂ, ਬਾਰਾਂ ਦੀਵੇ ਤੇ ਇੱਕ ਆ ਛੋਟੀ ਛੋਟੀ ਬੱਤੀਆਂ ਬਸ।
ਘਰ ਦੇ ਦੀਵੇ ਬੁਝੇ ਪਏ ਆ ਤੇ ਇਹ ਬਾਹਰੋਂ ਦੀਵੇ ਲੈਂਦੀ ਫਿਰਦੀ ਆ। ਤੈਨੂੰ ਦੀਵੇ ਲੈਣ ਦੀ ਕੀ ਲੋੜ ਸੀ? ਤੇਰੀ ਸ਼ੇਮਲੈਸਨੈਸ ਦੀ ਰੋਸ਼ਨੀ ਤਾਂ ਚੌਵੀ ਘੰਟੇ ਗਲੋ ਕਰਦੀ ਰਹਿੰਦੀ ਆ।
बात तो सही है।
ਹਰਮਨ, ਵੀਡੀਓ ਬਣਾਈ। ਸੋ ਗਾਇਜ਼, ਆਹ ਵਾਲੀ ਆਪਾਂ ਲਾਈਟ ਲਈ ਹੈ।
ਬਣਾਦਾ ਪਿਆ।
ਇਹਨਾਂ ਵਿੱਚੋਂ ਦੇਖੋ, ਇਹਦੇ ਵਿੱਚ ਰੰਗ ਰੰਗ ਜਿਹੜੀ ਲਾਈਟ ਹੈ ਨਾ ਯਾਰ, ਠੀਕ ਹੈ, ਆ ਕਰ ਦੋ।
ਦੁਕਾਨ ਵਾਲੇ ਨੂੰ ਕਲਰ ਕੰਬੋ ਪੁੱਛ ਰਹੀ ਆ, ਵਾਰਮ ਵਾਈਟ ਲੈ ਲਾਂ ਜਾਂ ਮਲਟੀ ਕਲਰ? ਭੈਣੇ, ਮਲਟੀ ਕਲਰ ਤਾਂ ਤੇਰੀਆਂ ਪ੍ਰਾਇਓਰਟੀਜ਼ ਨੇ। ਸਾਰਾ ਘਰ ਸਾਏ 'ਚ ਸੀ ਤੇ ਇਹ ਲੜੀਆਂ ਚਮਕਾਉਂਦੀ ਫਿਰਦੀ ਆ ਤੇ ਹੁਣ ਵਲੌਗ ਅਪਲੋਡ ਕਰਨ ਲੱਗੀ ਨੂੰ ਵੀ ਸ਼ਰਮ ਨਹੀਂ ਆਈ।
ਲੋਕਾਂ ਨੂੰ ਮੈਗੀ ਖਾਣ ਵਾਸਤੇ ਹੱਥ ਚਾਹੀਦੇ ਆ ਤੇ ਇਹਨੂੰ ਕੈਮਰਾ ਤੇ ਹਬੀ ਲੋਕਾਂ ਨੂੰ ਵਿਖਾਉਣ ਮਾਰੀ ਕੀ ਡਰਾਮਾ ਕਰਦੀ ਆ। ਕੈਮਰਾ ਔਨ ਕਰਕੇ ਇਸ਼ਾਰਾ ਕੀਤਾ ਵੀ ਚੱਲ ਹੁਣ ਖਵਾ। And nowadays this is called content.
ਤੇ ਹਮ ਸੋ ਗਾਇਸ, ਇੱਥੋਂ ਦਾ ਵਿਊ ਚੈੱਕ ਕਰ ਸਕਦੇ ਹੋ, ਰਾਤ ਦਾ ਟਾਈਮ ਹੈ, ਬਹੁਤ ਸਾਰੇ ਲੋਕੀ ਪਟਾਕੇ ਚਲਾ ਰਹੇ ਆ, ਦੇਖ ਸਕਦੇ ਹੋ ਤੁਸੀਂ ਬੱਚੇ ਇਹਨੂੰ ਤੇ ਓ ਦੂਰ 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 ਕਰ ਕਰ ਘੁਮਾ ਦੋ। ये ऐसे करके घुमा, गोल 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 दूर बच्चे, छोड़ दे, छोड़ दे।
ਇਸ ਟਾਈਮ ਤੱਕ ਅੱਧੇ ਪੰਜਾਬ ਨੂੰ ਪਤਾ ਲੱਗ ਗਿਆ ਸੀ ਵੀ ਮਹਿਕ ਦੇ ਪਾਪੇ ਦੇ ਗੋਲੀ ਲੱਗੀ ਆ ਤੇ ਉਹ ਬਚੇ ਨਹੀਂ, ਤੇ ਇਹ ਜਵਾਕਾਂ ਵਾਲੇ ਪਟਾਕੇ ਚਲਾ ਚਲਾ ਕੇ ਦੰਦ ਕੱਢੀ ਜਾਂਦੀ ਆ। ਸੀਰੀਅਸਲੀ, ਪਟਾਕੇ ਵੀ ਸ਼ਰਮਿੰਦਾ ਹੋ ਗਏ ਹੋਣਗੇ, ਪਰ ਇਹ ਨਹੀਂ ਹੋਈ।
ਹੌਲੀ ਰੱਖ ਦੋ, ਕਿੰਨੀ ਥੜਮ ਥੜਮ ਰੱਖਦੇ ਹੋ ਇੱਟਾਂ। ਧੀਰੇ ਸੇ ਰੱਖੋ। ਕਿੰਨੀ ਜ਼ੋਰ ਦੀ ਆਵਾਜ਼ ਆਉਂਦੀ ਆ।
ਤੇਰੀ ਆਵਾਜ਼ ਨਾਲੋਂ ਤਾਂ ਘੱਟ ਹੀ ਆ। ਉਹਨਾਂ ਦਾ ਕੰਮ ਘਰ ਬਣਾਉਣਾ, ਤੇਰੀ ਬਕਵਾਸ ਸਹਿਣਾ ਨਹੀਂ। ਮਿਸਤਰੀ ਵੀ ਸੋਚਦਾ ਹੋਊ ਵੀ ਮੈਡਮ ਜਿਹੜੀ ਤੈਨੂੰ ਆਵਾਜ਼ ਆ ਰਹੀ ਆ ਨਾ, ਉਹ ਤੇਰੇ ਦਿਮਾਗ 'ਚ ਰੱਖੇ ਪੱਥਰਾਂ ਦੀ ਆ, ਇੱਟਾਂ ਦੀ ਨਹੀਂ। ਵੀ ਦੱਸ, ਜੇ ਹੁਣ ਘਰੇ ਕੰਮ ਹੁੰਦਾ ਹੋਊਗਾ ਤਾਂ ਆਵਾਜ਼ ਤਾਂ ਆਊਗੀ। ਘਰ ਦੇ ਵਿੱਚ ਕੰਸਟਰਕਸ਼ਨ ਹੋ ਰਹੀ ਆ, ਕੈਟ ਵਾਕ ਨਹੀਂ ਚੱਲ ਰਹੀ। ਬਾਕੀ ਜੇ ਇੰਨੀ ਹੀ ਦਿੱਕਤ ਆ ਤਾਂ ਹਟਾ ਦਿਓ ਰੈਨੋਵੇਸ਼ਨ ਕਰਨੀ। ਗਾਇਸ, ਤੁਹਾਡੇ ਘਰਾਂ ਦੇ ਵਿੱਚ ਹੋਇਆ ਕਦੇ ਐਂ ਵੀ ਤੁਹਾਡੀ ਮਦਰ ਸਿਸਟਰ ਘਰੇ ਕੰਮ ਕਰਦਿਆਂ ਬੰਦਿਆਂ ਨੂੰ ਜਾ ਕੇ ਐਦਾਂ ਉੱਚੀ ਆਵਾਜ਼ 'ਚ ਬੋਲੀ ਹੋਵੇ?
ਨਹੀਂ।
ਮੰਨਿਆ ਤੂੰ ਦੇਵ ਨਾਲ ਏਦਾਂ ਬੋਲਦੀ ਆ, ਪਰ ਇੱਥੇ ਸਾਰੇ ਦੇਵ ਨਹੀਂ ਬੈਠੇ।
अरे कहना क्या चाहते हो?
ਬਾਅਦ 'ਚ ਜਦੋਂ ਉਹ ਵੀ ਗਾਲਾਂ ਕੱਢਦਾ, ਫਿਰ ਛੇਤੀ ਠੰਡੀ ਵੀ ਹੋ ਜਾਂਦੀ ਆ। ਅਸਲ ਦੇ ਵਿੱਚ ਨਾ ਘਰ ਤੋਂ ਪਹਿਲਾਂ ਇਹਦੇ ਐਟੀਟਿਊਡ ਨੂੰ ਰੈਨੋਵੇਟ ਕਰਨ ਦੀ ਲੋੜ ਆ।
ਮਿੰਨਤਾਂ ਕੀਤੀਆਂ, ਕਿਤੇ ਕਿਸੇ ਤੋਂ ਫੋਨ ਲਵਾਣੇ, ਕਿਸੇ ਕਿਸੇ ਤੋਂ ਫੋਨ ਲਵਾਣੇ। ਆ ਗੁਰਪ੍ਰੀਤ ਜਿਹੜਾ ਬੈਠਾ ਹੁੰਦਾ ਆ, ਇਹ ਵੀ ਮੈਨੂੰ ਮੈਸੇਜ, ਪਤਾ ਜਿਹੜਾ ਹੁਣ ਗਲਤ ਬੋਲਦਾ, ਇਹ ਜਿਹੜਾ ਮੈਸੇਜ ਕਰਦਾ ਸੀ, ਗਾਇਸ ਭੈਣੇ ਸਤਿ ਸ਼੍ਰੀ ਅਕਾਲ, ਸਕਰੀਨਸ਼ਾਟ ਮੈਂ ਲਗਾ ਦੂੰਗੀ।
ਹੂੰ ਮੀਨੂ ਆਂਟੀ ਦੀ ਸੁਣ ਲਓ। ਆਖੇ ਮੇਰੀਆਂ ਮਿੰਨਤਾਂ ਕਰਦੇ ਸੀ। ਨਹੀਂ, ਜੇ ਰੋਸਟਰ ਮਿੰਨਤਾਂ ਕਰਦੇ ਸੀ ਤਾਂ ਤਿੰਨ ਤਿੰਨ ਸਟ੍ਰਾਈਕਾਂ ਲਾ ਕੇ ਤੂੰ ਕੀ ਦਿਖਾ ਰਹੀ ਸੀ? ਆਪਦੀ ਤਾਕਤ ਜਾਂ ਆਪਦੀ ਕਮਜ਼ੋਰੀ? ਕਿਉਂਕਿ ਜਦੋਂ ਬੰਦੇ ਦੇ ਕੋਲੇ ਕੋਈ ਤਰਕ ਨਾ ਹੋਵੇ ਤਾਂ ਫੇਰ ਹੀ ਉਹਨੂੰ ਸਟ੍ਰਾਈਕਾਂ ਦੀ ਲੋੜ ਪੈਂਦੀ ਆ, ਤੇ ਜੇ ਤਰਕ ਹੋਵੇ ਫਿਰ ਸਟ੍ਰਾਈਕ ਦੀ ਲੋੜ ਨਹੀਂ ਪੈਂਦੀ, ਬੰਦਾ ਬੋਲਣ ਨਾਲ ਹੀ ਜਵਾਬ ਦੇ ਦਿੰਦਾ। ਤੇਰੇ ਕੋਲੇ ਕੋਈ ਜਵਾਬ ਹੈ ਨਹੀਂ ਸੀ, ਤਾਂ ਕਰਕੇ ਤੇਰੇ ਕੋਲ ਇੱਕ ਹੀ ਹਥਿਆਰ ਸੀ ਸਟ੍ਰਾਈਕ ਦਾ, ਤੇ ਉਹ ਤੂੰ ਵਰਤ ਲਿਆ। ਸੱਚੀ ਦੱਸਾਂ, ਤੁਸੀਂ ਵਲੌਗਿੰਗ ਘੱਟ ਕਰਦੇ ਆ ਤੇ ਡਰਾਮੇ ਦਾ ਟ੍ਰੇਲਰ ਵੱਧ। ਤੇ ਹਾਂ, ਹੱਥ ਜੋੜ ਕੇ ਬੇਨਤੀ ਆ, ਐਟੀਟਿਊਡ ਦਾ ਟੈਕਸ ਥੋੜਾ ਘੱਟ ਕਰ ਲਓ ਤੇ ਕੰਟੈਂਟ ਵਧਾ ਲਓ। ਅਸਲ ਦੇ ਵਿੱਚ ਨਾ ਆਂਟੀ ਦੀ ਸਮਝ ਹੀ ਨਹੀਂ ਆਉਂਦੀ, ਇੱਕ ਮਿੰਟ 'ਚ ਹਵਾ 'ਚ ਆ ਜਾਂਦੀ ਆ ਤੇ ਦੂਜੇ ਮਿੰਟ ਸਿੰਪਥੀ ਕਾਰਡ ਪਲੇ ਕਰਨ ਲੱਗ ਜਾਂਦੀ ਆ। ਇੱਥੇ ਹੰਕਾਰ ਦਾ ਲੈਵਲ ਚੈੱਕ ਕਰੋ, ਇੱਕ ਘੁੱਟ ਚਾਹ ਦੀ ਭਰਦੀ ਆ ਤੇ ਫਿਰ ਉਂਗਲ ਕਰਕੇ ਧਮਕੀ ਦਿੰਦੀ ਆ, ਤੇ ਥੋੜੇ ਟਾਈਮ ਬਾਅਦ ਅਗਲੀ ਰੀਲ ਦੇ ਵਿੱਚ ਆਂਟੀ ਰੋਣ ਵੀ ਲੱਗ ਜਾਂਦੀ ਆ ਵੀ ਮੈਂ ਤਾਂ ਭੋਲੀ ਤੇ ਸ਼ਰੀਫ ਆ, ਮੇਰੇ ਨਾਲ ਧੱਕਾ ਹੋਇਆ। ਇੱਕ ਤਾਂ ਸਟ੍ਰਾਈਕਾਂ ਦੇ ਕੇ ਅਗਲੇ ਦਾ ਚੈਨਲ ਬੰਦ ਕਰਵਾਓ ਤੇ ਦੂਜੇ ਹੀ ਪਲ ਸ਼ਰੀਫ ਵੀ ਬਣ ਜਾਓ।
ਵੀ ਸਟ੍ਰਾਈਕ ਵਾਪਸ ਲੈ ਲਾ। ਮੈਂ ਸਟ੍ਰਾਈਕ ਵਾਪਸ ਲਈ ਨਰੂਲਾ ਫੈਮਿਲੀ ਦੇ ਕਹਿਣ ਤੇ, ਕਪਿਲ ਵੀਰੇ ਦੇ ਕਹਿਣ ਤੇ ਸਟ੍ਰਾਈਕ ਵਾਪਸ ਲਈ ਆ। ਮੈਂ ਵਾਪਸ ਲੈਣੀ ਨਹੀਂ ਸੀ ਸਟ੍ਰਾਈਕ।
ਲੈ ਦੱਸ ਤਾਂ, ਨਰੂਲਾ ਫੈਮਿਲੀ ਜੱਜ ਬਣੀ ਬੈਠੀ ਆ, ਜਿਵੇਂ ਉਹਨਾਂ ਨੇ YouTube ਦਾ ਸੰਵਿਧਾਨ ਲਿਖਿਆ ਹੋਵੇ। ਉਹਨਾਂ ਨੇ ਹੀ ਆਂਟੀ ਨੂੰ ਸਮਝਾਇਆ ਹੋਣਾ ਵੀ ਵਾਪਸ ਲੈ ਲਾ, ਨਹੀਂ ਤਾਂ ਕਾਊਂਟਰ ਸਟ੍ਰਾਈਕ ਆ ਜਾਣੀ ਆ। ਰੋਸਟਰਸ ਦੇ ਚੈਨਲ ਉਡਾਉਂਦੀ ਉਡਾਉਂਦੀ ਆਪਦਾ ਨਾ ਉਡਾ ਬੈਠੀ। ਉਹਨਾਂ ਨੇ ਹੀ ਦੱਸਿਆ ਹੋਣਾ ਵੀ YouTube ਤੇਰਾ ਮਾਮਾ ਨਹੀਂ, ਜੇ ਅੱਜ ਕਿਸੇ ਨੂੰ ਸਟ੍ਰਾਈਕ ਦੇਂਗੀ ਤਾਂ ਕੱਲ ਨੂੰ ਤੇਰੇ ਚੈਨਲ ਦੀਆਂ ਵੀਡੀਓਜ਼ ਨੇ ਵੀ ਏਅਰ ਇੰਡੀਆ ਬਣ ਕੇ ਗਾਇਬ ਹੋ ਜਾਣਾ। ਹੋਰ ਆਂਟੀ, ਤੂੰ ਐਵੇਂ ਨਹੀਂ ਲੈ ਲਈ ਵਾਪਸ, ਇੰਨਾ ਹੀ ਤਰਸ ਆਉਂਦਾ ਹੁੰਦਾ ਤਾਂ ਤੂੰ ਤਿੰਨ ਸਟ੍ਰਾਈਕਾਂ ਮਾਰਦੀ ਨਾ। ਬਾਕੀ ਚਲੋ ਚੰਗਾ ਹੋਇਆ ਕਿਸੇ ਨੇ ਸਮਝਾਤਾ, ਨਹੀਂ ਤਾਂ ਆਂਟੀ ਤੇਰੇ ਚੈਨਲ ਦੀਆਂ ਵੀ ਵੀਡੀਓਜ਼ ਨਾ ਤੇਰੇ ਐਟੀਟਿਊਡ ਦੇ ਅੰਦਰ ਦੱਬ ਦੱਬ ਕੇ ਹੀ ਮਰ ਜਾਣੀਆਂ ਸੀ।
ਉਹ ਸਬਸਕ੍ਰਾਈਬਰ ਨੂੰ ਕਹਿ ਰਿਹਾ ਜੀ ਤੁਹਾਡਾ ਧੰਨਵਾਦ ਜੀ, ਤੁਹਾਡੇ ਦੁਆਵਾਂ ਨਾਲ। ਦੁਆਵਾਂ ਨਾਲ ਨਹੀਂ ਵੀਰੇ, ਮੈਂ ਸਟ੍ਰਾਈਕ ਚਾਹਾਂ ਹੁਣ ਮਾਰ ਸਕਦੀ ਹਾਂ।
ਆਹ ਗੱਲ ਤਾਂ ਜਮਾਂ ਜਵਾਕਾਂ ਵਾਲੀ ਲੱਗਦੀ ਆ, ਜਿਹੜਾ ਲੂਡੋ ਜਿੱਤ ਕੇ ਕਹਿੰਦਾ ਮੇਰੀ ਗੋਟੀ ਮੇਰੇ ਨਿਯਮ। YouTube ਦੀ ਰਾਣੀ ਤੋਂ YouTube ਦੀ ਸਾਰੀ ਸੰਗਤ ਡਰੀ ਹੋਈ ਆ। ਆਂਟੀ, ਤੁਸੀਂ ਥੋੜੇ ਜਿਹੇ YouTube ਦੇ ਫੇਅਰ ਯੂਜ਼ ਵੀ ਪੜ੍ਹ ਲੈਣੇ ਸੀ। ਇਹ ਸੋਸ਼ਲ ਮੀਡੀਆ ਤੁਹਾਡੇ ਕੱਲਿਆਂ ਦਾ ਤਾਂ ਹੈ ਨਹੀਂ ਵੀ ਜੋ ਚਿੱਤ ਆਵੇ ਕਰੋ। ਬਾਕੀ ਚਲੋ ਰੋਸਟਰਸ ਦੇ ਚੈਨਲ ਤਾਂ ਸਟ੍ਰਾਈਕ ਨਾਲ ਬੰਦ ਵੀ ਹੋ ਜਾਣਗੇ, ਪਰ ਕਦੇ ਜਾ ਕੇ ਆਪਦਾ ਕਮੈਂਟ ਸੈਕਸ਼ਨ ਚੈੱਕ ਕੀਤਾ? ਉਹ ਵੀ ਕਰ ਲਿਓ, ਲੋਕ ਕਿਹੜੇ ਵੇ ਦੇ ਨਾਲ ਤੁਹਾਡਾ ਕੰਟੈਂਟ ਦੇਖਦੇ ਆ ਤੇ ਕਿਹੋ ਜਿਹੇ ਕਮੈਂਟ ਕਰਕੇ ਜਾਂਦੇ ਆ। ਉੱਥੇ ਵੀ ਨਾ ਕੱਲੇ ਕੱਲੇ ਦੀ ਆਈਡੀ ਤੇ ਜਾ ਕੇ ਉਹਨਾਂ ਨਾਲ ਪੰਗਾ ਲਓ।
ਤੇ ਮੈਂ ਤੁਹਾਨੂੰ ਹੁਣ ਲਾਸਟ ਵਾਰਨਿੰਗ ਦਿੰਨੀ ਆ, ਬੰਦੇ ਬਣ ਜਾਓ, ਸੁਧਰ ਜਾਓ।
ਆਂਟੀ ਉਹਨਾਂ ਨੂੰ ਵਾਰਨਿੰਗ ਦਿੰਦੀ ਆ ਵੀ ਬੰਦੇ ਬਣ ਜਾਓ, ਪਰ ਆਂਟੀ ਪਹਿਲਾਂ ਤੁਸੀਂ ਆਪ ਤਾਂ ਬੰਦੇ ਬਣ ਜਾਓ, ਨਾਲੇ ਸੀਰੇ ਅੰਕਲ ਨੂੰ ਵੀ ਬੰਦਾ ਬਣਾ ਲਓ।
बड़ा हरामी हो बेटा।
ਜੇ ਤੁਸੀਂ ਬਕਵਾਸ ਕਰਨੋਂ ਨਹੀਂ ਹਟੇ, ਸਟ੍ਰਾਈਕ ਮੈਂ ਫੇਰ ਮਾਰੂ। ਫਿਰ ਮੈਂ ਇੱਕ ਚੈਨਲ ਤੇ ਨਹੀਂ ਮਾਰੂੰਗੀ, ਹੋਰ ਵੀ ਚੈਨਲ ਨੇ ਮਾਰ ਦੇਣੀ ਆ। ਮੈਨੂੰ ਆਪਣੇ ਚੈਨਲ ਦਾ ਨਹੀਂ, ਮੈਨੂੰ ਅੱਗੇ ਮੈਂ YouTube ਤੋਂ ਨਹੀਂ ਵੀਰੇ ਖਾਂਦੀ, ਮੈਨੂੰ ਫਿਕਰ ਨਹੀਂਗਾ ਮੇਰਾ ਚੈਨਲ ਨਾਲ। ਚੈਨਲ ਤਾਂ ਤਾਂ ਉੱਡੂਗਾ ਜੇ ਮੈਂ ਕਿਸੇ ਦਾ ਕੰਟੈਂਟ ਚੋਰੀ ਕਰੂੰਗੀ।
ਕਦੇ ਆਪਦੇ ਕੰਟੈਂਟ ਨੂੰ ਸੁਧਾਰਿਆ? ਇਹ ਵਾਰਨਿੰਗਾਂ ਛੱਡੋ ਤੇ ਆਪਦਾ ਕੰਟੈਂਟ ਪੱਕਾ ਕਰੋ। ਆਂਟੀ ਦੀਆਂ ਗੱਲਾਂ ਤਾਂ ਸੁਣੋ ਤੁਸੀਂ, ਆਇਆ ਲੱਗਦਾ ਆਂਟੀ ਦੇ ਹੱਥ YouTube channel ਨਹੀਂ, ਕੁੰਡੀਆਂ ਵਾਲੀ ਬੰਦੂਕ ਆ ਗਈ ਹੋਵੇ। ਸਟ੍ਰਾਈਕਾਂ ਐਦਾਂ ਚਲਾਉਂਦੀ ਆ ਜਿਵੇਂ ਗੋਲੀਆਂ, ਕਿਸੇ ਵੀ ਚੈਨਲ ਤੇ ਟ੍ਰਿਗਰ ਦਬਾ ਦਿੰਦੀ ਆ। ਆਂਟੀ ਨਾ ਉਸ ਜਵਾਕ ਵਾਂਗੂ ਕਰਦੀ ਆ ਜਿਹੜਾ ਰੁੱਸ ਕੇ ਕਹਿੰਦਾ ਮੈਂ ਤਾਂ ਗੁੱਸੇ 'ਚ ਖੇਡਣਾ ਹੀ ਨਹੀਂ, ਫਿਰ ਵੀ ਪੰਜ ਮਿੰਟ 'ਚ ਬਲੂਨ ਲੈ ਕੇ ਵਾਪਸ ਖੇਡਣ ਆ ਜਾਂਦਾ। ਵੀ ਆਂਟੀ, ਜੇ ਤੈਨੂੰ ਫਿਕਰ ਹੀ ਹੈ ਨਹੀਂ, ਜੇ ਤੂੰ YouTube ਤੋਂ ਖਾਂਦੀ ਨਹੀਂ, ਜੇ ਤੈਨੂੰ ਵਲੌਗ ਬਣਾਉਣ ਨਾਲ ਕੋਈ ਚੱਕਰ ਨਹੀਂ, ਤਾਂ ਵੀਡੀਓਜ਼ ਪਾਉਣੀਆਂ ਹੀ ਬੰਦ ਕਰ ਦੋ। ਨਾ ਆਊਗਾ ਵਲੌਗ, ਨਾ ਹੋਊਗਾ ਰੋਸਟ, ਨਾ ਸਟ੍ਰਾਈਕ ਮਾਰਨ ਦੀ ਲੋੜ, ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬਾਂਸੁਰੀ, ਕੰਮ ਖਤਮ।
ये बड़ी अच्छी बात कही आप।
YouTube ਦੇ ਸਿਰ ਤੋਂ ਘਰ ਵੀ ਚਲਾਉਣਾ ਤੇ ਮੰਨਣਾ ਵੀ ਨਹੀਂ, ਤੇ ਇਹੀ ਇਹਨਾਂ ਵਲੌਗਰਸ ਦੀ ਪ੍ਰੋਬਲਮ ਹੁੰਦੀ ਆ, ਨਾ ਤਾਂ ਆਪਦੀ ਗਲਤੀ ਮੰਨਣੀ ਤੇ ਨਾ ਆਪਦੀ ਸੱਚਾਈ।
ਮੈਂ ਵੀਡੀਓ ਡਿਲੀਟ ਕਰਤੀਆਂ ਨਾ ਆਪਣੀ ਆਈਡੀ ਚੋਂ, ਤੁਸੀਂ ਵੀ ਡਿਲੀਟ ਕਰੋ ਤੁਸੀਂ ਮੇਰੀਆਂ ਵੀਡੀਓ।
ਹਾਂ, ਜੇ ਨਾ ਕੀਤੀਆਂ ਤਾਂ ਸਟ੍ਰਾਈਕਾਂ ਫਿਰ ਤਿੰਨਾਂ ਦੇ ਆਉਣਗੀਆਂ ਜਿਹੜੇ ਗੱਲਾਂ ਕਰਦੇ ਆ, ਫਿਰ ਇੱਕ ਤੇ ਨਹੀਂ, ਤਿੰਨਾਂ ਤੇ ਹੀ।
ਤਿੰਨ, ਹਾਂ, ਜਿਹੜੇ ਕਰਦੇ ਸਾਰੇ ਚੈਨਲਾਂ ਤੇ।
ਸ਼ੁਕਰ ਆ ਅੰਕਲ ਵੀ ਆ ਕੇ ਬੋਲੇ, ਨਹੀਂ ਤਾਂ ਅੰਕਲ ਨੂੰ ਵਿਚਾਰੇ ਨੂੰ ਭਾਂਡਿਆਂ, ਕੱਪੜਿਆਂ ਤੇ ਚਾਹ ਤੋਂ ਹੀ ਨਹੀਂ ਵਿਹਲ ਮਿਲਦੀ। ਬਾਕੀ ਮੰਨਿਆ ਕਿ ਲਾਈਫ ਪਾਰਟਨਰ ਸਪੋਰਟਿਵ ਹੋਣਾ ਚਾਹੀਦਾ, ਪਰ ਸਬੋਰਡੀਨੇਟ ਨਹੀਂ। ਤੁਸੀਂ ਤਾਂ ਕੰਪਲੀਟਲੀ ਆਂਟੀ ਤੇ ਡਿਪੈਂਡੈਂਟ ਹੋ ਗਏ ਹੋ, ਆਪਦੇ ਲਈ ਥੋੜਾ ਬਹੁਤ ਸਟੈਂਡ ਲਓ। ਬਾਕੀ ਆਂਟੀ ਆਪਣਾ ਕੰਟੈਂਟ ਸੁਧਾਰ ਲਓ, ਨਾ ਹੀ ਤਾਂ ਫਿਰ ਤੁਹਾਨੂੰ ਸਟ੍ਰਾਈਕ ਦੇਣ ਦੀ ਲੋੜ ਪਊਗੀ ਤੇ ਨਾ ਹੀ ਆਹ ਰਿਪਲਾਈ ਤੇ ਨਾ ਹੀ ਤੁਹਾਨੂੰ ਕੋਈ ਰੋਸਟ ਕਰੂਗਾ। ਬਾਕੀ ਗਾਇਸ, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।